ਬਹੁਤ-ਬਹੁਤ ਬਧਾਈਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਦਿਲ ਦੀਆਂ ਧਰਾਈਆਂ ਤੋਂ ਧੰਨਵਾਦ ਪੰਜਾਬ ਦੇ ਕੋਨੇ-ਕੋਨੇ ਚੋਂ ਚੱਲ ਕੇ ਤੁਸੀਂ ਇੱਥੇ ਪਹੁੰਚੇ ਬਹੁਤ ਛੋਟੇ ਜਿਹੇ ਨੋਟਿਸ ਤੇ ਬੱਚੇ ਜਿਨ੍ਹਾਂ ਨੇ ਇੱਕ ਬਹੁਤ ਮੁਸ਼ਕਲ ਟਫ ਟੈਸਟ ਨੂੰ ਕਲੀਅਰ ਕੀਤਾ ਉਹਨਾਂ ਦੇ ਮਾਪੇ ਜਿਨ੍ਹਾਂ ਨੇ ਉਹਨਾਂ ਨੂੰ ਇਸ ਮੁਸ਼ਕਲ ਟੈਸਟ ਵਾਸਤੇ ਤਿਆਰੀ ਕਰਨ ਵਾਸਤੇ ਮੌਕਾ ਦਿੱਤਾ ਰਿਸ਼ਤੇਦਾਰ ਜਿਨ੍ਹਾਂ ਨੇ ਪਿਛੇ ਰਹਿ ਕੇ ਸਪੋਰਟ ਕੀਤੀ ਦੋਸਤ ਮਿੱਤਰ ਜਿਨ੍ਹਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਕਿਸਮ ਦੀ ਹੈਲਪ ਕੀਤੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੇਰੇ ਵੱਲੋਂ ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ ਚੱਲਿਆ ਹੋਇਆ ਇੱਕ ਕਦਮ ਸਿਰਮੱਥੇ ਸਾਰਿਆਂ ਨੂੰ ਮੇਰਾ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਹਰਜੋਤ ਬੈਂਜੀ ਬੈਠੇ ਨੇ ਸੈਕਟਰੀ ਐਜੂਕੇਸ਼ਨ ਅਨੰਤਮਿਕਾ ਜੀ ਬੈਠੇ ਨੇ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਦੇ ਸਾਰੇ ਵੱਡੇ ਅਫਸਰ ਸਹਿਬਾਨ ਬੈਠੇ ਨੇ ਜਿਨ੍ਹਾਂ ਨੇ ਪਰਦੇ ਦੇ ਪਿੱਛੇ ਮਿਹਨਤ ਕੀਤੀ ਤੇ ਮੱਛਨ ਨੂੰ ਅਨਕੋਰੇਜ ਕੀਤਾ ਕੋਈ ਸਕੂਲਾਂ ਚ ਚਲੇ ਗਏ ਕਿਤੇ ਕੈਂਪ ਲੱਗ ਗਿਆ ਕਿਤੇ ਕੋਈ ਸ਼ਿਕਾਇਤ ਆਈ ਕਿਸੇ ਸਕੂਲ ਚ ਉਹਨੂੰ ਠੀਕ ਕਰਾਇਆ ਸਵਾਜ ਦਾ ਦਿਨ ਜਿਹੜਾ ਬੜਾ ਵੱਡਾ ਦਿਨ ਹੈ ਪੰਜਾਬ ਦੀ এডਿਕੇਸ਼ਨ ਲਈ ਕਿ 509 ਬੱਚਿਆਂ ਨੇ NEET ਕਲੀਅਰ ਕੀਤਾ ਪਹਿਲੀ ਵਾਰ ਹੋਇਆ ਸਟੇਟ ਦੇ ਵਿੱਚ ਕਿ 509 ਬੱਚੇ ਸਰਕਾਰੀ ਸਕੂਲਾਂ ਦੇ ਸਕੂਲ ਆਫ ਫੈਮਿਲੀਅਰਸ ਤੇ NEET ਕਲੀਅਰ ਕਰ ਚੁੱਕੇ ਨੇ ਅੱਗੇ ਹੁਣ ਕਿਹੜੇ-ਕਿਹੜੇ ਕੈਰੀਅਰਸ ਜਾਣੇ ਤੁਸੀਂ ਸਾਨੂੰ ਦੱਸ ਹੀ ਦਿੱਤਾ ਅਸੀਂ ਤੁਹਾਡਾ ਅੱਗੇ ਵੀ ਜਿਵੇਂ ਇੱਥੇ ਤੱਕ ਤੁਹਾਡੀ ਹੈਲਪ ਕੀਤੀ ਹੈ ਤੁਹਾਡੀ ਉਂਗਲੀ ਛੱਡਦੇ ਨਹੀਂ ਅਸੀਂ ਜਿੰਨੇ ਤੱਕ ਤੁਸੀਂ ਮੰਜ਼ਿਲ ਤੇ ਪਹੁੰਚਦੇ ਨਹੀਂ ਜਿੱਥੇ-ਜਿੱਥੇ ਵੀ ਜਾਣਾ ਹੈ ਜਿੱਥੇ-ਜਿੱਥੇ ਵੀ ਜਾਣਾ ਹੈ ਕੋਈ ਦਿੱਕਤ ਆਉਣ ਜੀਆ ਤਾਂ ਪੁਰ ਸਾਡੇ ਨਾਲ ਸ਼ੇਅਰ ਕਰਿਓ ਬਹੁਤ ਸਾਰੀਆਂ ਤੁਹਾਡੇ ਕੋਲ ਈਮੇਲਸ ਵੀ ਨੇ ਕੰਟੈਕਟ ਤੇ ਬਹੁਤ ਸਾਧਨ ਨੇ ਤੁਹਾਡੇ ਕੋਲੇ ਤੁਸੀਂ ਸਾਡੇ ਨਾਲ ਡਾਇਰੈਕਟ ਵੀ ਜਿਹੜਾ ਉਹ ਸੰਪਰਕ ਕਰ ਸਕਦੇ ਜਿ세 ਤੁਹਾਨੂੰ ਪੈਰ ਪੈਰ ਤੇ ਗਾਈਡ ਕਰਾਂਗੇ ਕਿ ਅੱਗੇ ਕਿੱਥੇ ਜਾਣਾ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੀ ਹੈ ਕਿ ਕਈ ਵਾਰੀ ਨੰਬਰ ਬਹੁਤ ਆ ਜਾਂਦੇ ਨੇ ਪਰ ਬਾਅਦ ਦੇ ਵਿੱਚ ਪਤਾ ਨਹੀਂ ਲੱਗਦਾ ਇਹਨਾਂ ਨੂੰ ਲੈ ਕੇ ਕਿੱਥੇ ਜਾਈਏ ਕਿਹੜੇ ਸਬਜੈਕਟ ਲਈਏ ਕਿਹੜਾ ਫਾਰਮ ਭਰੀਏ ਕਿਹੜਾ ਕਾਲਜ ਬੈਟਰ ਹੈ ਕਿੱਥੇ ਹੋਸਟਲ ਮਿਲੂਗਾ ਸਾਨੂੰ ਕਈ ਵਾਰੀ ਖਾਸ ਤੌਰ ਤੇ ਕੁੜੀਆਂ ਲਈ ਮੁਸ਼ਕਲ ਹੋ ਜਾਂਦਾ ਹੈ ਮਾਪੇ ਕਹਿੰਦੇ ਵੀ ਇੰਨੀ ਦੂਰ ਨਹੀਂ ਪੜਾਉਣੀ ਅਸੀਂ ਉੱਥੇ ਰਹਿਣਾ ਮੁਸ਼ਕਲ ਹੋ ਜੂਗਾ ਉੱਥੇ ਆਪਣੇ ਇਲਾਕੇ ਦੇ ਨੇੜੇ ਤੇੜੇ ਕਿਤੇ ਕੋਸ਼ਿਸ਼ ਕਰਦੇ ਸੋ ਅਸੀਂ ਤੁਹਾਡੇ ਨਾਲ ਖੜਾਂਗੇ ਬਿਲਕੁਲ ਜਿਵੇਂ ਪਹਿਲਾਂ ਖੜੇ ਹਾਂ এডੂਕੇਸ਼ਨ ਜਿਹੜਾ ਉਹ ਸਾਡੀ ਸਰਕਾਰ ਦੀ ਸਾਡੀ ਤਾਂ ਕਹਦੀ ਸਰਕਾਰ ਥੋਡੀ ਹੋਈ ਹੈ এডੂਕੇਸ਼ਨ ਸਾਡੀ ਪ੍ਰਾਇੋਰਟੀ ਹੈ ਹੈਲਥ ਸਾਡੀ ਪ੍ਰਾਇੋਰਟੀ ਹੈ ਇਨਫਰਾਸਟ੍ਰਕਚਰ ਸਾਡੀ ਪ੍ਰਾਇੋਰਟੀ ਹੈ ਬਿਜਲੀ ਪਾਣੀ ਸਾਡੀ ਪ੍ਰਾਇੋਰਟੀ ਹੈ ਖੇਤੀ ਨੂੰ ਪੈਰਾਂ ਸਿਰ ਲਿਆਉਣਾ ਸਾਡੀ ਪ੍ਰਾਇੋਰਟੀ ਹੈ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਲੈ ਕੇ ਆਉਣਾ ਸਾਡੀ ਪ੍ਰਾਇੋਰਟੀ ਹੈ ਪੰਜਾਬ ਦੇ ਵਿੱਚ ਹਰ ਕਿਸਮ ਦਾ ਇਨਫਰਾਸਟ੍ਰਕਚਰ ਬਣਾਈਏ ਖੇਡਾਂ ਨੂੰ ਪ੍ਰਮੋਟ ਕਰਨਾ ਸਾਡੀ ਪ੍ਰੀਅਰਿਟੀ ਹੈ ਪੰਜਾਬ ਦੇ ਵਿੱਚੋਂ ਆ ਜਿਹੜਾ ਕਲੰਕ ਲੱਗਿਆ ਨਸ਼ੇ ਵਾਲਾ ਡਰੱਗਸ ਵਾਲਾ ਉਹਨੂੰ ਦੂਰ ਕਰਨਾ ਸਾਡੀ ਪ੍ਰੀਅਰਿਟੀ ਹੈ ਉਹਦੇ ਵਾਸਤੇ ਜੋ ਮਰਜ਼ੀ ਸਾਨੂੰ ਕਰਨਾ ਪਵੇ ਤੇ ਉਹਦੇ ਵਾਸਤੇ ਵੀ ਯੁੱਧ ਨਸ਼ਾ ਵਿਰੋਧੀ ਚੱਲ ਰਿਹਾ ਹੈ ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਖਬਰਾਂ ਪੜ੍ਹਦੇ ਹੋਵੋਗੇ ਉਹਦੇ 'ਚ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰ ਰਹੇ ਚਾਹੇ ਕੋਈ ਬਹੁਤ ਵੱਡਾ ਬੰਦਾ ਹੋਵੇ ਚਾਹੇ ਪਲੀਟੀਕਲੀ ਵੱਡਾ ਬੰਦਾ ਹੋਵੇ ਚਾਹੇ ਕੋਈ ਅਫਸਰ ਹੋਵੇ ਚਾਹੇ ਕੋਈ ਉਹਦੀ ਸਰਕਾਰੀ ਦੁਆਰੇ ਚਲਦੀ ਹੋਵੇ ਤੇਰਾ ਮਾਮਾ ਮਾਮੇ ਦਾ ਮੁੰਡਾ ਹੋਵੇ ਤੇ ਇਹਦੀ ਭੂਆ ਦਾ ਮੁੰਡਾ ਹੋਵੇ ਇਹ ਗੱਲ ਦੇਖੀ ਨਹੀਂ ਜਾਊ ਜੀਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਹਿੱਸਾ ਪਾਇਆ ਉਹਨੂੰ ਸਜ਼ਾ ਜ਼ਰੂਰ ਮਿਲੂਗੀ ਐਸੇ ਜਨਮ 'ਚ ਮਿਲੂਗੀ ਨਾ ਤੁਸੀਂ ਇੱਕ ਰੋਲ ਮਾਡਲ ਬਣ ਸਕਦੇ ਹੋ ਉਹਨਾਂ ਲਈ ਜਿਹੜੇ ਬੁਰੀ ਸੰਗਤ 'ਚ ਪੈ ਗਏ ਤੇ ਬੱਚੇ ਜਿਹੜੇ ਨੇ ਉਹ ਇਦਾਂ ਦੇ ਐਗਜ਼ਾਮ ਪਾਸ ਕਰਕੇ ਕਾਮਯਾਬੀ ਹੋ ਸਕਦੇ ਨੇ ਕਈ ਬੱਚੇ ਜਿਹੜੇ ਨੇ ਬੁਰੀ ਸੰਗਤ ਦਾ ਸ਼ਿਕਾਰ ਹੋ ਕੇ ਡੀਮੋਰਲਾਈਜ਼ ਹੋ ਜਾਂਦੇ ਨੇ ਛੱਡ ਜਾਂਦੇ ਨੇ ਦਿਲ ਛੱਡ ਜਾਂਦੇ ਨੇ ਕਿ ਸ਼ਾਇਦ ਅਸੀਂ ਤਾਂ ਪਿੱਛੇ ਰਹਿ ਗਏ ਹਾਂ ਕੋਈ ਗੱਲ ਨਹੀਂ ਤੁਸੀਂ ਉਹਨਾਂ ਦੀ ਬਾਹ ਫੜੋ ਸਰਕਾਰ ਤੁਹਾਡੀ ਹੈਲਪ ਕਰੂਗੀ ਤੁਹਾਨੂੰ ਗਾਈਡ ਕਰੂਗੀ ਕਿ ਆਪਾਂ ਇਹਨਾਂ ਬੱਚਿਆਂ ਨੂੰ ਮੁੱਖ ਤਾਰਾ ਦੇ ਵਿੱਚ ਕਿਵੇਂ ਲੈ ਕੇ ਜਾਣ ਸੋ ਜਦੋਂ ਤੋਂ ਸਰਕਾਰ ਤੁਸੀਂ ਬਣਾਈ ਹੈ 16 ਮਾਰਚ 2022 ਤੋਂ ਅਸੀਂ ਤਾਂ ਉਦੋਂ ਤੋਂ ਕੰਮ ਤੇ ਲੱਗੇ ਹੋਏ ਕਿਉਂਕਿ ਆਲਰੇਡੀ ਅਸੀਂ 75 ਸਾਲ ਲੇਟ ਹੋ ਗਏ ਬਹੁਤ سارے ਇਹ ਹੈ ਜੇ ਮਾਪੇ ਨੇ ਜਿਨ੍ਹਾਂ ਦੇ ਬੱਚੇ ਅੱਜ ਨੀਟ ਕਲੀਅਰ ਕਰ ਗਏ ਜਾਂ ਜੇਈ ਐਡਵਾਂਸ ਕਲੀਅਰ ਕਰ ਗਏ ਜਾਂ ਹੋਰ ਉੱਚ ਵਿੱਦਿਆ ਹਾਸਲ ਕਰ ਗਏ ਪਰ ਉਹਨਾਂ ਦੇ ਸੁਪਨੇ ਬੱਚਿਆਰਾ ਨਹੀਂ ਪੂਰੇ ਹੋ ਰਹੇ ਨੇ ਹੋ ਸਕਦਾ ਤੁਸੀਂ ਵੀ ਇਹ ਕਲੀਅਰ ਕਰਨਾ ਚਾਹੁੰਦੇ ਪਰ ਤੁਹਾਨੂੰ ਮੌਕਾ ਨਹੀਂ ਮਿਲਿਆ ਕਿਉਂਕਿ ਸਰਕਾਰਾਂ ਇਦਾਂ ਦੀਆਂ ਸੀ ਮੌਕੇ ਨਹੀਂ ਦਿੱਤਾ ਮਨੇ ਸੋ ਤੁਸੀਂ ਹੁਣ ਆਪਣੇ ਸੁਪਨੇ ਬੱਚਿਆਰਾ ਹੀ ਪੂਰੇ ਕਰ ਰਹੇ ਹੋ ਲੇਟ ਹੋ ਗਏ ਉਹਦੇ ਲਈ ਮਾਫੀ ਚਾਹੁੰਦੇ ਆ ਕਿ ਸਿਸਟਮ ਨੇ ਇੰਨਾ ਲੇਟ ਕਰਤੇ ਕਿ ਕਈ ਤਾਂ ਧਰਨੇ ਲਾਉਂਦੇ ਲਾਉਂਦੇ ਹੀ ਓਵਰਏਜ ਹੋ ਗਈ ਪਰਨੇ ਲਾਉਂਦੇ ਲਾਉਂਦੇ ਓਵਰਏਜ ਹੋ ਗਏ ਮੇਰੇ ਕੋਲ ਬੜੀਆਂ ਜੁਨੀਅਨਜ਼ ਆਉਂਦੀਆਂ ਨੇ ਪੜੇ ਲਿਖੇ ਨੇ ਸਾਰੇ ਤੇ ਉਹ ਕਹਿੰਦੇ ਜੀ 30 ਸਾਲ ਦੇ ਜੀ ਜਦੋਂ ਦੇ ਧਰਨੇ ਲਾਈ ਜਾਂਦੇ ਆਂ 8 ਸਾਲ ਹੋ ਗਈ ਧਰਨੇ ਲੱਗਦੇ ਆਂ 36 ਦੇ ਹੋ ਗਏ ਕਹਿੰਦੇ ਜੀ ਹੁਣ ਕਹਿੰਦੇ ਓਵਰੇਜ ਹੋ ਗਏ ਤੁਸੀਂ ਕਿਉਂਕਿ 37 ਸਾਲ ਦੀ ਉਮਰ ਹੈ ਸਰਕਾਰੀ ਨੌਕਰੀ ਜਾਣ ਵਾਸਤੇ ਅਸਿਕਈ ਕੋਈ ਗੱਲ ਨਹੀਂ ਜੇ ਤੁਸੀਂ ਸਾਨੂੰ ਪੈਨ ਦਿੱਤਾ ਹੈ ਤਾਂ ਇਹ ਪੈਨ ਤੁਹਾਡੇ ਹੱਕ ਚੱਲੂਗਾ ਆਪਾਂ ਇਹਨੂੰ ਉਮਰ ਨੂੰ ਵਧਾ ਦਿੰਦੇ ਆਂ ਤੁਹਾਡਾ ਕੀ ਕਸੂਰ ਹੈ ਤੁਹਾਡੇ ਕੋਲ ਦਿਗਲੀਆਂ ਨੇ ਤੁਹਾਡੇ ਕੋਲ ਤੁਸੀਂ ਡਿਸਰਵ ਕਰਦੇ ਆਂ ਸੱਤ ਸੱਤ 8 8 ਸਾਲ ਉਹਨਾਂ ਦੀ ਜ਼ਿੰਦਗੀ ਦੇ ਕੀਮਤੀ ਖਰਾਬ ਕਰਦੇ ਨੇ ਮੈਨੂੰ ਸਮਝ ਨਹੀਂ ਆਉਂਦੀ ਲੀਡਰਾਂ ਦੀ ਕੋਈ ਉਮਰ ਨਹੀਂ ਵੀ ਤੂੰ ਓਵਰੇਜ ਹੋ ਗਿਆ ਤੂੰ ਇਲੈਕਸ਼ਨ ਨਹੀਂ ਲੜ ਸਕਦਾ ਆਪ ਤੱਕ ਰਨਮੀ ਚ ਰਨਮੀ ਸਾਹ ਦੇ ਵੀ ਬੋਤਾਂ 'ਚ ਲੜ ਲੈਂਦੇ ਨੇ ਤੇ ਸਾਡੇ ਜਵਾਨ 37 ਸਾਲ ਤੋਂ ਬਾਅਦ ਕਹਿੰਦੇ ਓਵਰੇਜ ਸਰਕਾਰੀ ਮੁਲਾਜ਼ਮ ਨੂੰ 58 ਸਾਲ ਤੇ ਰਿਟਾਇਰ ਕਹਿੰਦੇ ਤੂੰ ਹੁਣ ਮਹਿਕਮਾ ਚਲਾਉਣ ਦੇ ਕਾਬਿਲ ਨਹੀਂ ਤੇ ਆਪ 80-80 ਸਾਲ ਦੇ ਸੋਹਾ ਚੱਕੀ ਜਾਂਦੇ ਨੇ ਕਹਿੰਦੇ ਮੈਂ ਦੇਸ਼ ਚਲਾਉਣ ਦੇ ਕਾਬਿਲ ਆ ਹਾਂ ਮਤਲਬ ਮੈਂ ਹਰਾਨਾ ਇਸ ਗੱਲ ਤੋਂ ਕਿ ਕਿਹੋ ਜਿਹਾ ਰੂਲ ਬਣਾ ਰੱਖੇ ਨੇ ਇਹਨਾਂ ਨੇ ਹਾਂ ਜੀ ਕੀ ਹੋਇਆ ਇੱਕ ਬਟਾ 10-20 10-20 ਕੋਈ ਕੱਢਣ ਨੂੰ ਪੜਾ ਸਜ ਪਹਿਲਾਂ ਤਾਂ ਸਰ ਮੈਂ ਤੁਹਾਨੂੰ ਦੇਖ ਕੇ ਰੂਹ ਇੰਨੀ ਖੁਸ਼ ਹੋ ਗਈ ਜਿਹੜਾ ਕੋਈ ਹੰ떼 ਨਹੀਂ ਗਿਆ ਜੀ ਧੰਨਵਾਦ ਤੇ ਸਰ ਮੈਂ ਪਹਿਲਾਂ ਸਰਕਾਰੀ ਸਕੰਦਰੀ ਸਕੂਲ ਵਿੱਚ ਪਾਰਟ ਟਾਈਮ ਸਵੀਪਰ ਸੀਗਾ ਅੱਛਾ ਜੀ ਮੈਂ ਪਹਿਲਾਂ 4 ਸਾਲ ਪੀਟੀਐਫ ਫੰਡ 'ਚ ਲਾਇਆ 13 ਸਾਲ ਪਾਰਟ ਟਾਈਮ ਸਵੀਪਰ ਦੇ ਲਾਇਆ ਉਹਦੇ ਬਾਅਦ ਮੈਨੂੰ ਰੈਗੂਲਰ ਕਰਿਆ ਚੌਂਕੀਦਾਰ ਦੀ ਪੋਸਟ ਦੇ ਦਿੱਤੀ ਜੀ ਹੁਣ ਮੇਰੀ ਉਮਰ ਵੀ ਸਰ ਹੋ ਗਈ ਹੁਣ ਸਾਰੇ 5 ਸਾਲ ਰਹਿ ਗਏ ਰਿਟਾਇਰਮੈਂਟ ਦੇ ਹੂੰ ਸੋ ਮੈਂ ਹੁਣ ਕਿੰਨੇ ਸਾਲ ਸਾਰ ਮੇਰੇ ਬਰਬਾਦ ਹੋ ਗਏ ਜੀ ਹੂੰ ਇਹ ਮੈਨੂੰ ਐ ਨਹੀਂ ਸਮਝ ਲੱਗਦੀ ਸਰਕਾਰ ਵੀ ਕਿ ਪਤਾ ਨਹੀਂ ਉਹ 10 ਸਾਲ ਦਾ ਵੀ 10 ਸਾਲ ਜਾਂ 13 ਸਾਲ ਲੱਗੇ ਹੋਣੇ ਚਾਹੀਦੇ ਬਾਅਦ ਚ ਪੱਕਾ ਕਰ ਲੈਣਾ ਬਈ ਇੱਕ ਇੱਕ ਕੋਰਸ ਥੋੜੀ ਜਿਹੀ ਸਫਾਈ ਦਾ ਸਫਾਈ ਕਰ ਰਹੇ ਆ ਸਰ ਵਧੀਆ ਸਫਾਈ ਕਰ ਰਹੇ ਆ ਵੀ ਮੈਨੂੰ ਪੱਕਾ ਕਰ ਲੈਣਾ ਚਾਹੀਦਾ ਸੀਗਾ ਸਰ ਸਫਾਈ ਤਾਂ ਪੱਕੀ ਕਰਦੇ ਸੀ ਇਹ ਇਹ ਸਫਾਈ ਪੱਕੇ ਕਰਦੇ ਸੀਗੇ ਸਰ ਹੂੰ ਸਫਾਈ ਇਤਨੀ ਕੋਈ ਕਾਚੀ ਛੱਡ ਦੇਸੀ ਤੁਸੀਂ ਸਫਾਈ ਸਰ ਤੁਸੀਂ ਅ ਖਵਾਣੋ ਸਰ ਕਦੇ ਗੇੜਾ ਲੱਗਿਆ ਤੁਸੀਂ ਮੈਂ ਕਹਿੰਦਾ ਸੋਨੇ ਵਾਂਗੂ ਸਕੂਲ ਚਮਕਾਇਆ ਹੋਊਗਾ ਪੱਕੀ ਗੱਲ ਆ ਜੀ ਮੈਂ ਮੈਂ ਇੱਕ ਗੱਲ ਹੋਰ ਵੀ ਕਹਿਣਾ ਗੱਲ ਵੀ ਪੱਕੀ ਕਰਦੇ ਹਾਂ ਪਰ ਪੂਰਾ ਪੱਕਾ ਨਹੀਂ ਕੀਤਾ ਤੇ ਜਿਵੇਂ ਸਰ ਟੀਚਰਾਂ ਨੂੰ ਸਟੇਟ ਵਾਰਡ ਮਿਲਦਾ ਹੈ ਜਿਵੇਂ ਹੁਣ ਕਲਾਸ ਫੋਰਾਂ ਨੂੰ ਵੀ ਸਟੇਟ ਵਾਰਡ ਜਿਵੇਂ ਹੁਣ ਸਫਾਈ ਮੈਂ ਵਧੀਆ ਕਰ ਰਹੇ ਹਾਂ ਇਹਨਾਂ ਨੂੰ ਸਾਨੂੰ ਵੀ ਮਿਲਣਾ ਚਾਹੀਦਾ ਜੀ ਕੋਈ ਨਾ ਸਾਨੂੰ ਵੀ ਸਨਮਾਨਤ ਕਰਨਾ ਚਾਹੀਦਾ ਇਹਨਾਂ ਨੂੰ ਇਸੇ ਟੇਡ ਪਾੜਨ ਲਈ ਇੱਕ ਪਾਸੇ ਤਾਂ ਸਵੱਛ ਭਾਰਤ ਚਲਾਇਆ ਹੋਇਆ ਹੈ ਸਫਾਈ ਦਾ ਇੱਕ ਸਫਾਈ ਵਾਲੇ ਨੂੰ ਬੱਚੇ ਰੱਖਿਆ ਹੋਇਆ ਤੇ ਕਿੰਨੇ ਸਾਲ ਹੋ ਗਏ ਫਿਰ ਇਸ ਇਹ ਲੋ ਸਰ ਅ ਤੱਕਾਟ 20 ਸਾਲ ਹੋ ਗਏ ਜੀ ਸਫਾਈ ਕਰਦਾ ਇਹਨੂੰ ਬਾਅਦ ਚ ਪੱਕਾ ਹੈ ਜੀ ਹੂੰ ਹੁਣ 5 ਸਾਲ ਰਹਿ ਗਏ ਕਾ ਪੰਜ ਸਾਲ ਰਹਿ ਗਏ ਜੀ ਹੁਣ ਬਸ ਰਿਟਾਇਰਮੈਂਟ ਹੋ ਜੀ ਅੱਜ ਇੱਥੇ ਮੇਰੀ ਬੇਟੀ ਨੇ NEET ਦਾ ਪੇਪਰ ਕਲੀਅਰ ਕਰਿਆ ਜੀ ਲੈ ਲੈ ਤੇ ਪਹਿਲਾ ਸੁਪਰ ਮੈਡੀਕਲ ਚੋਂ 96% ਨੰਬਰ ਲਏ ਨੇ ਵਧੀਆ ਮੇਰੇ ਬੱਚੇ ਦੋਏ ਵਧੀਆ ਪੜ੍ਹ ਰਹੇ ਨੇ ਸਰ ਇੱਕ ਬੇਟਾ ਮੇਰਾ JEE ਦੀ ਤਿਆਰੀ ਕਰ ਰਿਹਾ ਜੀ ਅੱਛਾ ਹਾਂਜੀ ਉਹਨੇ ਵੀ 10ਵੇਂ ਚੋਂ 95% ਨੰਬਰ ਲਏ ਨੇ ਵੈਰੀ ਗੁੱਡ ਹਾਂਜੀ ਪਰ ਜੇ ਉਹਨਾ ਪ੍ਰਸੋਪਨਤ ਤੁਸੀਂ ਬੱਚਿਆ ਰਹੇ ਹੋ ਬੱਚਿਆ ਰਹੇ ਮੈਂ ਪੂਰੇ ਕਰ ਰਹੇ ਹਾਂ ਇਹ ਚਲੋ ਹਾਂਜੀ ਦੇਰ ਆਇਦਰਸਤ ਹਾਂਜੀ ਕੋਈ ਗੱਲ ਜੀ ਸਭ ਤੋਂ ਪਹਿਲਾਂ ਤੇ ਮੈਂ ਜਨਾਬ ਦਾ ਬਹੁਤ ਬਹੁਤ ਸ਼ੁਕਰੀਆ ਦਾ ਕਰਦਾ ਕਿ ਅੱਜ ਤੁਸੀਂ ਸਾਡੇ ਪੰਜਾਬ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਮਾਪਿਓ ਦੇ ਨਾਮ ਨੂੰ ਉੱਚਾ ਕੀਤਾ ਸਾਡੇ ਪੰਜਾਬ ਦਾ ਨਾਮ ਉੱਚਾ ਕਰਨਗੇ ਮੈਂ ਆਪਣੇ ਬਾਰੇ ਦੱਸ ਦਿਆਂ ਮੇਰਾ ਨਾਮ ਐਸਕੇ ਲੂਤਰਾ ਮੈਂ ਡਿਪਟੀ ਕਮਿਸ਼ਨਰ ਕਸਟਮਸ ਤੋਂ ਰਟਾਇਡ ਹਾਂ ਕਸਟਮਸ ਕਸਟਮਸੋਂ ਮੈਂ ਰਟਾਇਰ ਹੋਏ ਨੂੰ 14-15 ਸਾਲ ਹੋ ਗਏ ਨੇ ਮੈਡਮ ਜੀ ਬੈਠੇ ਨੇ ਮੈਂ ਇਹਨਾਂ ਕੋਲ ਇੱਕ ਦੋ ਵਾਰੀ ਪੇਸ਼ ਹੋ ਚੁੱਕਾ ਵੈਸੇ ਕਿਸੇ ਅਫੀਸ਼ੀਅਲ ਕੰਮ 'ਚ ਜਦੋਂ ਇਹਨਾਂ ਦੇ ਕੋਲ ਚਾਰਜ ਹੁੰਦਾ ਸੀ ਫੂਡ ਐਂਡ ਸਿਵਲ ਸਪਲਾਈ ਦਾ ਅੱਛੇ ਮਾ ਉਹ ਦਿਨਾਂ ਕੋ ਗੱਲ ਵਾਲੀ ਗਿਆ ਸੀ ਗੱਲ ਚੱਲੀ ਸੀ ਯੁੱਧ ਨਸ਼ਿਆਂ ਵਿਰੁੱਧ ਜੀ ਸਨ 77 ਚ ਮੈਂ ਬੀਕਾਨੇ Rajasthan ਤੋਂ ਬਦਲ ਕੇ ਇੱਥੇ ਆਇਆ ਸੀ ਤੇ ਮੇਰੀ ਟ੍ਰਾਂਸਫਰ ਹੋਈ ਸੀ ਆਈ ਐਮ ਸੌਰੀ ਕਿ ਮੈਂ ਗੱਲ ਕਰਨ ਵਾਲੀ ਨਹੀਂ ਲੇਕਿਨ ਨਸ਼ਾ ਕਰਕੇ ਮੈਂ ਗੱਲ ਕਰਨੀ ਬਹੁਤ ਜ਼ਰੂਰੀ ਸਮਝੀ ਆ ਤੇ ਉਸ ਵਕਤ ਵੀ ਹਿਰਨ ਜਿਹੜੀ ਸੀ ਬਹੁਤ ਯਾਦਾ ਆ ਰਹੀ ਸੀ ਮੈਂ ਖੁਦ ਸੋਵਾਨ ਦੇ ਹਿਸਾਬ ਨਾਲ ਕਲੂਆਂ ਦੇ ਹਿਸਾਬ ਨਾਲ ਹੀ ਰੁਣ ਪਕੜੀ ਹੋਈ ਆ ਆਪਣੀ ਪੂਰੀ ਲਾਈਫ ਚ 700 ਕੇਸ ਮੈਂ ਬਣਾਏ ਨੇ ਜਿਨ੍ਹਾਂ ਚੋਂ ਨਾਰਕੋਟਿਕਸ ਦੇ ਬਹੁਤ ਕੇਸ पकड़े ਨੇ ਔਰ ਗਵਰਨਮੈਂਟ ਆਫ ਇੰਡੀਆ ਕੋਲੋਂ ਘੱਟ ਤੋਂ ਘੱਟ ਨਹੀਂ 7-8 ਲੱਖ ਰੁਪਏ ਇਨਾਮ ਲਿਆ ਦਾ ਮੈਂ ਲੇਕਿਨ ਨਸ਼ੇ ਅੱਜ ਤੱਕ ਕਦੀ ਖਤਮ ਨਹੀਂ ਹੋਏ ਜਿਹੜਾ ਮੁੱਦਾ ਤੁਸੀਂ ਚੁੱਕਿਆ ਆਵਾ ਮੈਂ ਰਿਐਲਿਟੀ 'ਚ ਕਹਿ ਰਿਹਾ ਕਿ ਇਹਦੇ ਵਰਗਾ ਕੰਮ ਕੋਈ ਹੋਰ ਸ਼ਿਕਾਇਤ ਕੋਈ ਆਉਣ ਵਾਲੇ ਵਕਤ ਵਿੱਚ ਕੋਈ ਬੰਦਾ ਨਹੀਂ ਕਰੇਗਾ ਜਿਹੜਾ ਤੁਸੀਂ ਕਰ ਰਹੇ ਹੋ। ਛੋਮਾਂ ਦੇ ਹਿਸਾਬ ਨਾਲ ਸਾਡੇ ਬੱਚੇ ਨੌਜਵਾਨ ਵੀ ਨਹੀਂ ਪੂਰੇ ਹੁੰਦੇ ਔਰ ਇਸ ਮਾੜੇ ਕੰਮ 'ਚ ਪੈ ਜਾਂਦੇ ਨੇ ਔਰ ਬਹੁਤ ਸਾਰੇ ਲੋਕ ਖਤਮ ਹੋ ਚੁੱਕੇ ਹੋਏ ਨੇ। ਮੈਂ ਆਪਣੀਆਂ ਅੱਖਾਂ ਨਾਲ ਵੇਖੇ ਨੇ ਲੋਕ। ਉਹਨਾਂ ਨੂੰ ਮੈਂ ਖੁਦ ਸਮਝਾਉਣਾ ਹੁੰਦਾ ਸੀ ਤੁਸੀਂ ਕੰਮ ਕੀ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ? ਕਿਹਦੇ ਵਾਸਤੇ ਕਰ ਰਹੇ ਹੋ? ਉਹਨਾਂ ਦੇ ਪਿੱਛੇ ਜਿਹੜੇ ਮਗੜਮੱਛ ਬੈਠੇ ਹੋਏ ਨੇ ਵੱਡੇ ਵੱਡੇ ਅਸੀਂ ਉਹਨਾਂ ਨੂੰ ਪੁੱਛਦੇ ਸੀ ਕਿ ਸਾਨੂੰ ਨਾਮ ਦੱਸੋ ਬਈ ਇਹ ਮਾਲ ਕਿੱਥੋਂ ਆਇਆ ਕਿੰਨੀ ਵਾਰੀ ਆਇਆ ਪਾਸਟ ਤੁਸੀਂ ਕਿੱਥੋਂ-ਕਿੱਥੋਂ ਲੈ ਕੇ ਆਏ ਸੀ ਦਿੱਤਾ ਕਿਨੂੰ ਕਹਾਣੀਆਂ ਹੀ ਹੋਰ ਸੁਣਾਉਂਦੇ ਸੀ ਪਾਕਿਸਤਾਨ ਤੋਂ ਜਿਹੜੀ ਗੱਡੀ ਆਉਂਦੀ ਸੀ ਮੈਂ ਗੱਡੀ ਦੇ ਥੱਲੇ ਖੁਦ ਬਾੜਕੋ ਦੀ ਤਲਾਸ਼ੀ ਲੈਂਦਾ ਰਿਆ ਮਾਂ ਸਮਝੋ ਟੈਕਸਪੈਕ ਬਿਲਕੁਲ ਸਚਾਈਆ ਲੇਕਿਨ ਇਹ ਨਿਸ਼ਾਨ ਨਹੀਂ ਖਤਮ ਹੋਇਆ ਟਾਡਾ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੈਂ ਦੁਆ ਕਰਦਾ ਕਿ ਤੁਹਾਡੇ ਵਰਗੇ ਸਾਰੇ ਇਨਸਾਨ ਇੱਥੇ ਹੋਣੇ ਚਾਹੀਦੇ ਨੇ ਔਰ ਲੋਕਾਂ ਦੀ ਜ਼ਿੰਦਗੀ ਸਾਡੇ ਆਉਣ ਵਾਲੇ ਸਮਾਜ ਦੀ ਜ਼ਿੰਦਗੀ ਮਾਵਾਂ ਬਹੁਤ ਰੁੰਦੀਆਂ ਨੇ ਭੈਣਾਂ ਬਹੁਤ ਰੁੰਦੀਆਂ ਨੇ ਜਦੋਂ ਉਹਨਾਂ ਦੇ ਘਰ 'ਚ ਇਹੋ ਜਿਹੇ ਦੀਵੇ ਬੁੱਝ ਜਾਂਦੇ ਨੇ ਤੇ ਆ ਜਿਹੜਾ ਅੱਜ ਦਾ ਵਿਦਿਆਰਥੀ ਸਨਮਾਨ ਸਮਰੋਹ ਤੁਸੀਂ ਕੀਤਾ ਮੇਰੀ ਉਮਰ ਵੀ ਕਾਫੀ ਹੋ ਚੁੱਕੀ ਆ ਇਹ ਮੈਂ ਪਹਿਲੀ ਵਾਰੀ ਆਪਣੀ ਲਾਈਫ 'ਚ ਦੇਖਿਆ ਵਾਂ ਬਹੁਤ ਵਧੀਆ ਇੱਕ ਉਪਰਾਲਾ ਤੁਸੀਂ ਕੀਤਾ ਜੀ ਜਦੋਂ ਅਸੀਂ ਜਾਵਾਂਗੇ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਬਟਾਲੇ ਦਾ ਮੈਂ ਰਹਿਣ ਵਾਲਾ ਲੇਕਿਨ ਸੈਟਲ ਮੈਂ ਅੰਮ੍ਰਿਤਸਰ 'ਚ ਆਇਆ ਵਾਂ ਮੈਂ ਉੱਥੇ ਜਾ ਕੇ ਅਹੀ بڑے ਲੋਕਾਂ ਨਾਲ ਸਹਿਤ ਪਤਾ ਕਰਦਿਆਂ ਮੈਂ ਜਦੋਂ ਕਹਾਂਗਾ ਕਿ ਮੈਂ ਮਾਨ ਸਾਹਿਬ ਨਾਲ ਰੂਹ ਰੂਹ ਗੱਲ ਕੀਤੀ ਹੈ ਮਾਨ ਨੂੰ ਦੱਸਾਂਗਾ ਮੈਂ ਉੱਥੇ ਕਿਹੜੀਆਂ ਗੱਲਾਂ ਕੀਤੀਆਂ ਨੇ ਔਰ ਮਾਨ ਸਾਹਿਬ ਨੇ ਕੀ ਕਰਕੇ ਦਿਖਾਤਾ ਵਾ ਕੀ ਕਰ ਰਹੇ ਨੇ ਮੈਂ ਤਾਂ ਰੱਬ ਅਗੇ ਦੁਆ ਕਰਾਂਗਾ ਕਿ ਆਉਣ ਵਾਲਾ ਵਕਤ ਕੀ ਤੁਹਾਡਾ ਹੋ ਸੱਸੇ ਕਾ ਬਰੇ ਦੁੱਖ ਤੇ ਬਰੇ ਤਰਦ ਭਰੇ ਕਿਸੇ ਹਰ ਇੱਕ ਕੋਲੇ ਪਏ ਨੇ ਪਰ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਸੋ ਲਾ ਨਾ ਵੀ ਅਸੀਂ ਜਾਣਦੇ ਆ ਜਦੋਂ ਵੀ ਕੋਈ ਆਪਤ ਆਉਂਦੀ ਆਫਤ ਆਉਂਦੀ ਹੈ ਪਹਿਲਾਂ ਪੰਜਾਬ ਤੇ ਆਉਂਦੀ ਹੈ ਚਾਹੇ ਦਰਲੇ ਪਾਸਿਓਂ ਆਵੇ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਦਾ ਸੀਨਾ ਜੇ ਨਸ਼ੇ ਦੀ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਕੋਲੇ ਕੋਈ ਕਿਸੇ ਕਿਸਮ ਦਾ ਆਜ਼ਾਦੀ ਵੇਲੇ ਕੁਰਬਾਨੀਆਂ ਦੇਣੀ ਹੋਣ ਤਾਂ ਪੰਜਾਬੀ ਆਜ਼ਾਦੀ ਨੂੰ ਸੰਭਾਲਣ ਵਾਸਤੇ ਕਾਰਗਿਲ ਦੇ ਵਿੱਚ ਡਿਊਟੀਆਂ ਤਾਂ ਪੰਜਾਬੀ ਸੋ ਅਸੀਂ ਤਾਂ ਹਮੇਸ਼ਾ ਗੁਰੂਆਂ ਤੋਂ ਸਾਡੇ ਪੀਰਾਂ ਫਕੀਰਾਂ ਤੋਂ ਸ਼ਹੀਦਾਂ ਤੋਂ ਇਹ ਹੀ ਸਿੱਖਿਆ ਲਈਏ ਸਾਡੇ ਦਾ 23 23 ਸਾਲ ਦੇ ਸਿਦਿਆ ਜੰਮ ਭਗਤ ਸਿੰਘ ਰਾਜਗੁਰੂ ਸੁਖਦੇਵ ਜਿਸ ਵੇਲੇ ਅੱਜ ਦੇ 23 ਸਾਲ ਦੇ ਬੱਚੇ ਆਪਣੇ ਮਾਂ-ਬਾਪ ਤੋਂ ਮੋਟਰਸਾਈਕਲ ਮੰਗਦੇ ਨੇ ਭਗਤ ਸਿੰਘ ਉਹ ਉਸ ਵੇਲੇ ਅੰਗਰੇਜ਼ਾਂ ਤੋਂ ਮੁਲਕ ਮੰਗਦੇ ਸੀ ਕੀ ਦਿੱਤੀ ਪੱਟੀ ਸੋਚ ਹੋ ਗਈ ਜੋ ਉਹਨਾਂ ਦੀ ਕਿ ਸਾਨੂੰ ਮੁਲਕ ਦਿਓ ਸਾਡਾ ਮੁਲਕ ਹੈ ਸੋ ਆਪਾਂ ਨੂੰ ਆਪਣੇ ਵਿਰਸੇ ਤੇ ਹੀ ਜੇ ਕਿਤੇ ਥੋੜਾ ਬਹੁਤ ਗੌਰ ਕਰਕੇ ਆਪਾਂ ਚਲੋ ਪੀਤਾ ਆਪਣੇ ਵਰਗੇ ਕੌਮ ਨਹੀਂ ਕੋਈ ਆਪਣੇ ਵਰਗੀ ਧਰਤੀ ਨਹੀਂ ਕਿਤੇ ਇੰਨੀ ਫਰਟਾਈਲ ਧਰਤੀ ਦੁਨੀਆ ਮੈਂ ਪੂਰੀ ਘੁਮਤੀ ਐ ਐਦੋਂ ਜ਼ਰਖੇਜ਼ ਐਦੋਂ ਉਪਜਾਊ ਧਰਤੀ ਕਿਤੇ ਨਹੀਂ ਹੈਗੀ ਐਦੋਂ ਮਿਹਨਤੀ ਕੌਮ ਹੈ ਨਹੀਂ ਕਿਤੇ ਹਰ ਕਿਸਮ ਦਾ ਮੌਸਮ ਹੈ ਆਪਣੇ ਕੋਲ ਫਿਰ ਕਹਦੇ ਬਸ 40-40 ਲੱਖ ਰੁਪਏ ਦੇ ਕੇ ਬਾਹਰਲੇ ਮੁਲਕਾਂ ਨੂੰ ਭਜੀਆਂ ਨੇ ਆਹ ਜਿਹੜਾ ਤੁਸੀਂ ਗੱਲ ਕਰਦੇ ਮਾਂ ਪਿਓ ਕਹਿੰਦੇ ਪੁੱਤ ਇੱਥੇ ਨਸ਼ੇ ਚ ਪੈ ਜਾਏਗਾ ਜਾਂ ਜਿੱਥੇ ਮਾਜੀ ਵਾਇਆ ਕੇਰਾ ਨਿਕਲ ਜਾ ਬਸ ਉਸ ਬੋਲ ਕੋਲੋਂ ਇਦਾਂ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਮਾਈਗ੍ਰੇਟ ਕਰਕੇ ਪਤਾ ਨਹੀਂ ਕਿੱਡੇ ਵਧੀਆ-ਵਧੀਆ ਦਿਮਾਗ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਕੁਝ ਦੇਣ ਦੇਣੀ ਸੀ ਉਹ ਚਲੇ ਗਏ ਜਾ ਕੇ ਉੱਥੇ ਟਰੱਕ ਚਲਾਉਂਦੇ ਆ ਕੋਈ ਕੋਈ ਦਿਹਾੜੀਆਂ ਕਰਦੇ ਆ ਕਈਆਂ ਨੇ ਚਲੋ ਬਿਜ਼ਨਸ ਵੀ ਸੈੱਟ ਕਰ ਲਏ ਉਹਨੇ ਸੋ ਇੱਥੇ ਹੀ ਰਹਿਣਾ ਆਪਾਂ ਕਿਤੇ ਨਹੀਂ ਜਾਣਾ ਤੁਹਾਡੇ ਚ ਵੀ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋਣੇ ਪਰ ਜਦੋਂ ਨੰਬਰ ਆ ਗਏ ਫਿਰ ਕਹਿੰਦੇ ਨਹੀਂ ਇੱਥੇ ਹੀ ਇੱਥੇ ਇੱਥੇ ਠੀਕ ਹੈ ਇਹਦਾ ਨਾਮ ਨਿਯੁਕਤੀ ਪੱਤਰ ਪਾ ਬਨੇ ਪਰ ਇਹਦਾ ਨਾਮ ਹੁਣ ਉਸ ਨੂੰ ਨਿਯੁਕਤੀ ਪੱਤਰ ਪਾ ਬਣਾਖ ਨਹੀਂ ਸਕਦੇ ਆ ਕਿਉਂਕਿ ਇੱਥੇ ਮੈਂ ਹਰ ਹਫਤੇ ਹਫਤੇ ਚ ਦੋ ਦੋ ਵਾਰੀ ਵੀ ਇੱਥੇ ਆਉਣਾ ਨੌਕਰੀਆਂ ਵੰਡਣ ਵਾਸਤੇ ਹੁਣ ਤੱਕ 55 ਯਰ ਦੇ ਅੰਦਰ ਸਰਕਾਰੀ ਨੌਕਰੀਆਂ ਦੇ ਚੁੱਕੀ ਔਰ ਬਹੁਤ ਬਹੁਤ ਇਹ ਮੈਨੂੰ ਇਹ ਵੀ ਕਹਿੰਦੇ ਨੇ ਮੇਰੀ ਤੀਜੀ ਨੌਕਰੀ ਹੈ ਇਹ ਮੇਰੀ ਦੂਜੀ ਨੌਕਰੀ ਹੈ ਹੋਰ ਪੜਨ ਲੱਗੇ ਬੱਚੇ ਇੱਕ ਨੌਕਰੀ ਮਿਲ ਗਈ ਕੋਈ ਗੱਲ ਨਹੀਂ ਹੋਰ ਕੰਮ ਕਿਸੇ ਦੀ ਕਿਤਾਬਾਂ ਲਾਈਬ੍ਰੇਰੀਆਂ ਬਣਾ ਰਹੇ ਆ ਪੂਰੇ ਪੰਜਾਬ 'ਚ ਲਾਈਬ੍ਰੇਰੀ ਦੇ ਵਿੱਚ ਚਲੋ ਦੁਨੀਆ ਭਰ ਦੀਆਂ ਕਿਤਾਬਾਂ ਤਾਂ ਹੋਣ ਗਈਆਂ ਹੋਣ ਗਈਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਹੋਣਗੀਆਂ ਪਟਵਾਰੀ ਕਿਵੇਂ ਭਰਤੀ ਹੋਈਦਾ ਡੀਐਸਪੀ ਕਿਵੇਂ ਭਰਤੀ ਹੋਈਦਾ ਪਰ ਨਾਲ ਨਾਲ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਅੱਖਾਂਗੇ ਕਿਉਂਕਿ ਕਈ ਵਾਰੀ ਬੱਚਿਆਂ ਨੂੰ ਘਰੇ ਪੜ੍ਹਨ ਦਾ ਮਾਹੌਲ ਨਹੀਂ ਮਿਲਦਾ ਬੱਚੇ ਉੱਥੇ ਆ ਕੇ ਪੜ੍ਹ ਲੈਣ ਜੋ ਵੀ ਸਿਲੇਬਸ ਦੇ ਵਿੱਚ ਉਹਨਾਂ ਦੇ ਹੈਗਾ ਤਾਂ ਐਜੂਕੇਸ਼ਨ ਦਾ ਲੈਵਲ ਜਿਹੜਾ ਉੱਪਰ ਚੱਲ ਜਾਊਗਾ ਔਰ ਸਾਡਾ ਹੁਣ ਆਲਰੇਡੀ ਚੱਲਾ ਚੱਲਾ ਗਿਆ ਸਾਡੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਜਿਹੜੇ ਨੇ ਉਹ ਪ੍ਰਾਈਵੇਟ ਤੋਂ ਵਧੀਆ ਆਉਣ ਲੱਗੇ ਸਾਡੇ ਟੀਚਰਸ ਦਾ ਮੈਂ ਬਹੁਤ ਧੰਨਵਾਦ ਕਰਦਾ ਔਰ ਨਾਲ ਇਹ ਵੀ ਜਿਹੜਾ ਤੁਸੀਂ ਕਿਹਾ ਕਿ ਟੀਚਰਸ ਤੋਂ ਨੌਨ ਟੀਚਿੰਗ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ ਤੇ ਉਹ ਅਸੀਂ ਹੌਲੀ ਹੌਲੀ ਬੰਦ ਕਰ ਰਹੇ ਹਾਂ ਦੇਖੋ ਕੈਂਪਸ ਮੈਨੇਜਰ ਰੱਖ ਰਹੇ ਹਾਂ ਹਰ ਸਕੂਲ ਚ ਤਾਂ ਕਿ ਹੈਡਮਾਸਟਰ ਨੂੰ ਇਹ ਫਿਕਰ ਨਾ ਹੋਵੇ ਕਿ ਫਿਊਜ ਮੱਚ ਗਿਆ ਫਿਊਜ ਉੱਡ ਗਿਆ ਔਰ ਟੂਟੀ ਬੰਦ ਹੋ ਗਈ ਪੱਖਾ ਨਹੀਂ ਚੱਲਦਾ ਇਹ ਹੈਡਮਾਸਟਰ ਦਾ ਕੰਮ ਹੈ ਹੈਡਮਾਸਟਰ ਦਾ ਕੰਮ ਹੈ এডਿਕੇਸ਼ਨ ਬਾਰੇ ਸੁਪਰਵਾਈਜ਼ਨ ਕਰੇ ਇਹ ਕੰਮ ਕੈਂਪਸ ਮੈਨੇਜਰ ਦਾ ਹੋ ਸਕਦਾ ਹੈ ਇਹ ਕੰਮ ਚੌਕੀਦਾਰ ਦਾ ਹੋ ਸਕਦਾ ਹੈ ਇਹ ਕੰਮ ਫਿਰ ਸਕੂਲ ਸੀਸੀਟੀਵੀ ਕੈਮਰੇ ਲਾ ਰਹੇ ਸਕੂਲ ਦੇ ਵਿੱਚ ਰਾਤ ਨੂੰ ਵੀ ਚੌਕੀਦਾਰ ਤਾਂ ਕਿ ਸਕੂਲ ਤੋਂ ਬਾਅਦ ਉੱਥੇ ਕੌਣ ਬੰਦੇ ਆਉਂਦੇ ਆ ਜੇ ਸਕੂਲ ਦੀ ਛੁੱਟੀ ਹੋ ਗਈ ਕੋਈ ਆਵਾਰਾ ਕਰਦਾ ਆ ਗਏ ਨਸ਼ੇੜੀ ਉਹ ਉੱਥੇ ਕੁਝ ਗਲਤ ਗੱਲਾਂ ਉਥੇ ਲਹਿਜੇ ਕਾਂਤੇ ਲੈ ਕੇ ਜਾਂ ਕਿਸੇ ਬੱਚੇ ਨਾਲ ਉਹਨਾਂ ਦੀ ਕੋਈ ਸੈਟਿੰਗ ਹੈ ਕਿ ਫਲਾਨੀ ਇੱਟ ਥੱਲੇ ਪੁੜੀ ਪਈ ਹੋਊਗੀ ਉਥੇ ਰੱਗੇ ਤੇ ਉਹ ਆ ਕੇ ਸਕੂਲ ਚ ਆਨਸਰ ਉਹ ਇੱਟ ਚੱਕ ਕੇ ਤੇ ਫਿਰ ਆਪਾਂ ਨੇ ਤਾਂ ਕੁਝ ਵੀ ਨਹੀਂ ਕੀਤਾ ਸੋ ਅਸੀਂ ਸਕੂਲ ਦੀ ਸੁਪਰਵੀਜ਼ਨ ਬਾਅਦ ਚ ਵੀ ਕਰ ਲਗੇ ਪੇਰੈਂਟ ਟੀਚਰ ਮੀਟਿੰਗਸ ਪਹਿਲੀ ਵਾਰ ਹੋਣ ਲੱਗੀਆਂ ਨੇ ਸਰਕਾਰੀ ਸਕੂਲਾਂ ਚ ਮਾਪਿਆਂ ਨੂੰ ਪਤਾ ਹੋਵੇ ਸਾਡੇ ਬੱਚੇ ਕਿੱਥੇ ਪੜ ਰਹੇ ਨੇ ਤੇ ਉਹਨਾਂ ਨੂੰ ਕੌਣ ਪੜਾ ਰਿਹਾ ਹੈ ਇਹ ਕਿੰਚਰਾਂ ਨੂੰ ਪਤਾ ਹੋਵੇ ਕਿ ਜਿਹੜੇ ਬੱਚਿਆਂ ਨੂੰ ਪੜਾ ਕੇ ਭੇਜਦੇ ਆ ਉਹ ਕਿੱਥੇ ਜਾਂਦੇ ਨੇ ਬਾਅਦ ਚ ਉਹਨਾਂ ਦੀ ਉਹਨਾਂ ਦੀ ਕੰਪਨੀ ਕਿਹੜੀ ਹੈ ਵੱਡੇ ਵੱਡੇ ਪੱਧਰ ਤੇ 14-15-15 ਲੱਖ ਹੱਥੇ ਜਿਹੜੇ ਮਾਪੇ ਨੇ ਉਹ ਆ ਕੇ ਆਪਣੇ ਬੱਚਿਆਂ ਬਾਰੇ ਪੁੱਛਦੇ ਨੇ ਕਿ ਸਾਡੇ ਬੱਚੇ ਦੀ ਕੀ ਪਰਫਾਰਮੈਂਸ ਹੈ ਕਿਹੜੇ ਸਬਜੈਕਟ ਚ ਠੀਕ ਹੈ ਕੀ ਇਹ ਤੇ ਮਿਹਨਤ ਕਰਨ ਦੀ ਲੋੜ ਹੈ ਕੌਣ ਕੌਣ ਪੜਾ ਰਿਹਾ ਸਾਰ ਇਹ ਪਹਿਲੀ ਵਾਰ ਹੋਇਆ ਜੀ ਸੋ ਇਹ ਹੈ ਕੁਝ ਨਾ ਕੁਝ ਤਾਂ ਆਊਟ ਆਫ ਦਾ ਬਾਕਸ ਆਈਡੀਆਜ਼ ਲੈ ਕੇ ਆਉਣੇ ਪੈਣਗੇ ਕੱਲੀਆਂ ਕੰਧਾ ਕੱਢਣ ਨਾਲ ਜਾਂ ਰੰਗ ਕਰਨ ਨਾਲ ਨਹੀਂ ਬਣਨਾ ਕੁਝ ਜੇ ਸੌਕ ਜੜਾਂ ਚ ਹੈ ਤਾਂ ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਤਾਂ ਸੌਕ ਜਿਹੜੀ ਜੜਾਂ ਚ ਹੈ ਤਾਂ ਜੜਾਂ 'ਚ ਹੀ ਸਪਰੇਅ ਕਰਨੀ ਪਊ ਮੈਂ ਆਮ ਤੌਰ ਤੇ ਕਹਿੰਨਾ ਕਿ ਕੋਈ ਨੀਲਾ ਕਾਰਡ ਕੋਈ ਪੀਲਾ ਕਾਰਡ ਕੋਈ ਹਰਾ ਕਾਰਡ ਥੋੜੀ ਗਰੀਬੀ ਨਹੀਂ ਚੱਕ ਸਕਦਾ ਹਾਂ ਫॉर ਦਾ ਟਾਈਮ ਬੀਂਗ ਤੁਹਾਡਾ गुजारा करवा सक कर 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 जाओ गरीबी चक्कनी ਤੇ ਗੁਜ਼ਾਰਾ ਕਰਨਾ ਡਿਫਰੈਂਟ ਗੱਲਾਂ ਸਿਰਫ ਤੇ ਸਿਰਫ ਆ ਬੱਚੇ ਜਿਹੜੇ ਨੇ ਇਹ ਪੜ ਜਾਣ ਇਹ ਨੀਟ ਕਲੀਅਰ ਕਰ ਜਾਣ ਜੇਈ ਕਲੀਅਰ ਕਰ ਜਾਣ ਇਹਨਾਂ ਨੂੰ 50-50 ਲੱਖ ਰੁਪਈਆ ਦੇ ਪੈਕੇਜ ਜਦੋਂ ਮਿਲਣਗੇ ਗਰੀਬੀ ਉਦੋਂ ਚੱਕੀ ਜਾਊਗੀ ਪਰ ਇਹ ਚਾਉਂਦੇ ਨਹੀਂ ਸੀ ਗਰੀਬੀ ਚੱਕੀ ਜਾਵੇ ਇਹ ਕਹਿੰਦੇ ਗਰੀਬੀ ਰੱਖੋ ਇਹਨਾਂ ਨੂੰ ਇਹ ਕਹਿੰਦੇ ਨੌਵੀਂ ਤੱਕ ਪਹਿਲਾਂ ਕਹਿੰਦੇ ਰਿਜ਼ਲਟ ਹੀ ਨਹੀਂ ਦੱਸਣਾ ਵੇਖ ਕੀ ਹੋ ਗਿਆ ਸਾਰੇ ਪਾਸੋਂ ਦਸਵੀਂ ਚੋਂ 90% ਫੇਲ ਹੋ ਜਾਂਦੇ ਸੀ ਕਹਿੰਦੇ ਆ ਜਾਓ ਆਟਾ ਦਾਲ ਸਕੀਮ ਚ ਆ ਗਏ ਹੁਣ ਬਸ ਆ ਜਾਓ ਤੁਸੀਂ ਉੱਥੇ ਕਮਾਈ ਜਾਂਦੀ ਸੀ ਬਸ ਕਿਉਂ ਵੀ ਕਿਉਂ ਨਹੀਂ ਦੱਸਣਾ ਰਿਜ਼ਲਟ ਤੁਸੀਂ ਦੱਸੋ ਬੱਚਾ ਮਿਹਨਤ ਕਰ ਸਕਦਾ ਉਸ ਸਬਜੈਕਟ ਤੇ ਸੋਸਿਅਟ ਸਾਰਾ ਕੁਝ ਬਦਲ ਰਿਹਾ ਹੈ ਔਰ ਬਿਲਕੁਲ ਡਿਜੀਟਲ ਤੋਂ ਉਹਨਾਂ ਲੈਬਸ ਮਿਲ ਰਹੀਆਂ ਨੇ ਔਰ ਸਰਕਾਰੀ ਸਕੂਲਾਂ ਤੇ ਕਿਤੇ ਟੈਲੈਂਟ ਚ ਕੋਈ ਕਮੀ ਨਹੀਂ ਬਦਨਾਮੀ ਇੰਨੀ ਬਿਸਕਾਰ ਸਕੂਲੇ ਟੀਚਰ ਨਹੀਂ ਪੜਾਉਂਦੇ ਹੁਣ ਜਦੋਂ ਉੱਥੇ ਨਾ ਫਰਨੀਚਰ ਹੈ ਬੈਠਣ ਨੂੰ ਨਾ ਬਾਥਰੂਮ ਹੈ ਅੱਧੇ ਟੀਚਰ ਤਾਂ ਦਲੀਆ ਬਣਾਉਣ ਤੇ ਲੱਗੇ ਹੁੰਦੇ ਨੇ ਹੈਨਾ ਤੇ ਕਦੋਂ ਪੜਾਉਣਗੇ ਉਹ ਅੱਧਿਆਂ ਨੇ ਹਾਈ ਸਕੂਲ ਚ ਹਾਜ਼ਰੀ ਲਾਉਣੀ ਹੁੰਦੀ ਹੈ ਰਜਿਸਟਰ ਲਈ ਆ ਕੇ ਪਤਾ ਨਹੀਂ ਕੀ ਕੀ ਸਿਸਟਮ ਬਣਾ ਰੱਖੇ ਨੇ ਸੋ ਇਸ ਕਰਕੇ ਸਾਰਾ ਕੁਝ ਅਸੀਂ ਕਿਸੇ ਹੋਰ ਦੇ ਹਵਾਲੇ ਕਰਕੇ ਨਾਲ ਕੰਮ ਮਿਲੂਗਾ ਆ ਅਸੀਂ ਹੁਣਾ ਹੁਣ ਹੁਣੀ ਆਪਣੀ ਜਨਗਣਨਾ ਆਪਣੀ ਆਉਣੀ ਆਣ ਉਹਦੇ ਵਾਸਤੇ ਇਹਨਾਂ ਨੇ ਟੀਚਰ ਮੰਗੇ ਸਾ ਤੋਂ ਅਸਿਲ ਨੂੰ ਕਹਿੰਦਾ ਵੀ ਟੀਚਰ ਨਹੀਂ ਦੇ ਸਕਦੇ ਇਸ ਵਕਤ ਤੁਹਾਨੂੰ ਐਮਏ ਐਮਐਸਸੀ ਐਮਐਡ ਪੜੇ ਹੋਏ ਮੁੰਡੇ ਕੁੜੀਆਂ ਦੇ ਦਾਂਗੇ ਉਹਨਾਂ ਨੂੰ 2 ਮਹੀਨੇ 3 ਮਹੀਨੇ ਟ੍ਰੇਨਿੰਗ ਦੇ ਲੋ ਉਸ ਤੋਂ ਬਾਅਦ ਉਹਨਾਂ ਤੋਂ ਕਰਾ ਲੋ ਸੈਂਸਸ ਮੈਂ 9000 ਟੀਚਰ ਦੇ ਕੇ ਮੈਂ ਉਹਦੇ ਸਕੂਲਾਂ ਦਾ ਕੀ ਕਰੂੰਗਾ ਜੀ ਸਕੂਲ ਖਾਲੀ ਹੋ ਜਾਣਗੇ ਪਹਿਲਾਂ ਜਿਹੜੇ ਜੰਪ पे ਉਹਨਾਂ ਨੂੰ ਤਾਂ ਗਿਣ ਲਓ ਜਿਹੜੇ ਬਾਹਰ ਨਹੀਂ ਗਏ ਉਹ ਗਿਣਨੇ ਨਹੀਂ ਪੜਿਆਂ ਲਿਖਿਆਂ ਦੀ ਗਿਣਤੀ ਕਰ ਲਓ ਪਹਿਲਾਂ ਸੋ ਇਸ ਕਰਕੇ ਇਹ ਸੋਚਾਂ ਮੈਂ ਇੱਕ ਖੁਦ ਇੱਕ ਟੀਚਰ ਦਾ ਬੇਟਾ ਮੈਨੂੰ ਪਤਾ ਹੈ ਮੇਰੇ ਬਾਪੂ ਦੀ ਡਿਊਟੀ ਕਿੱਥੇ ਕਿੱਥੇ ਲੱਗਦੀ ਰਹੀ ਹੈ ਇੱਕ ਵਾਰ ਤਾਂ ਚੂਹੇ ਮਾਰਨਤੀ ਲਾਤੀ ਸੀ ਆ ਹੁਣ ਜਦੋਂ ਕਰੋਨਾ ਸੀ ਉਦੋਂ ਬਾਰਡਰਾਂ ਤੇ ਲਾਦੀ ਡਿਊਟੀ ਮਾਟਰਾਂ ਦੀ ਉਹ ਕਰੋਨਾ ਦਾ ਮਾ ਮਾਟਰ ਨਾਲ ਕੀ ਲਿੰਕ ਹੈ ਬੋਤਾ ਪੋਣੀਆਂ ਚੱਲ ਮਾਟਰ ਵੋਟਾਂ ਗੈਨੀਆਂ ਚੱਲ ਮਾਸਟਰ ਕੋਈ ਕੰਮ ਪੈ ਜੇ ਮਾਟਰ ਨੂੰ ਰੈਲੀ ਹੈ 15 ਗਾਹ ਦੀ ਚਲੋ ਮਾਸਟਰ ਇਹ ਚੀਜ਼ਾਂ ਬੰਦ ਕਰਨੀਆਂ ਪੈਣ ਇੱਕ ਦਿਨ ਦੀ ਪੜ੍ਹਾਈ ਬਹੁਤ ਪਿੱਛੇ ਰੱਖ ਦਿੰਦੀ ਹੈ ਸਵਿਸ਼ ਕਰਕੇ ਮਾਪਿਆਂ ਦਾ ਹੁਣ ਵਿਸ਼ਵਾਸ ਬਣਦਾ ਜਾਂਦਾ ਸਰਕਾਰੀ ਸਕੂਲਾਂ 'ਚ ਯਹਾਂ ਸਾਡੇ ਬੱਚੇ ਇੱਥੇ ਪੜ੍ਹ ਕੇ ਵੀ ਬਿਨਾਂ ਕਿਸੇ ਪੀਸ ਤੋਂ ਬਿਨਾਂ ਕਿਸੇ ਆ ਜਿਹੜੀਆਂ ਮਨਮਰਜ਼ੀ ਦੀਆਂ ਵਰਤੀਆਂ ਇੱਥੋਂ ਸੁਆਉਣੀਆਂ ਨੇ ਨਾ ਉਹ ਇਕ ਦੋਸਨ ਨੂੰ ਅਸਤਨ ਨਾ ਹੁਣ ਇਹ ਵੀ ਕਰ ਰਹੇ ਇੱਕ ਪਹਿਲ ਨਾਂ ਦੀ ਸਕੀਮ ਹੈ ਸ਼ਾਇਦ ਤੁਹਾਡੇ ਪਿੰਡਾਂ 'ਚ ਕਿਤੇ ਪਹੁੰਚੀ ਹੋਣੀ ਪਹੁੰਚੂਗੀ ਪਹਿਲ ਨਾਂ ਦੀ ਸਕੀਮ ਹੈ ਉਹਦੇ 'ਚ ਕੀ ਹੈ ਇੱਕ ਪਿੰਡ ਨੂੰ ਫਰਜ ਕਰ ਲੋ ਪਿੰਡ ਦੀ ਆਬਾਦੀ ਮੁਤਾਬਕ 10 ਤੋਂ 15 ਅਸੀਂ ਸਲਾਈ ਮਸ਼ੀਨਾਂ ਦੇ ਦਿੱਤੀ ਤੇ ਉੱਥੋਂ ਦੀਆਂ ਮਾਵਾਂ ਭੈਣਾਂ ਨੂੰ ਕਿਹਾ ਜਿਹੜਾ ਤੁਸੀਂ ਇੱਥੇ ਬਹਿ ਕੇ ਪੰਚਾਇਤ ਘਰ 'ਚ ਜਾਂ ਕਿਸੇ ਸਾਂਝੀ ਜਗ੍ਹਾ ਤੇ ਬਹਿ ਕੇ ਸਿਉ ਸਕਦੇ ਹੋ ਤਾਂ ਉੱਥੇ ਸਾਨੂੰ ਕੰਪਿਊਟਰ ਕੇ ਨਾ ਪਾ ਜਾਂਦਾ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਸਾਰੀਆਂ ਵਰਦੀਆਂ ਅਸੀਂ ਮਾ ਮੈਂ ਤਾਂ ਤੁਸਾਂ ਮੰਗੇ ਜੇ ਮਸ਼ੀਨ ਘਰੇ ਲੈ ਕੇ ਜਾਣੀ ਹੈ ਘਰੇ ਲੈ ਜਾਓ ਨਾਪ ਲੈ ਜਾਓ ਜਦੋਂ ਤੁਸੀਂ ਉਹ ਕੱਪੜੇ ਸੀਤੇ ਤਾਂ ਉਹਨੂੰ ਪੈਕ ਕਰਕੇ ਸੰਦੇਜੋ ਕੱਲਾ ਇੱਕ ਪਿੰਡ ਤੋਂ ਸ਼ੁਰੂ ਕੀਤਾ ਸੀ 100 ਲੇਡੀਜ਼ ਨਾਲ 1.5 ਕਰੋੜ ਰੁਪਇਆ ਟਰਨਓਵਰ ਸੀ ਜਨ ਕਿ 1.5 ਲੱਖ ਰੁਪਇਆ ਕਮਾ ਲਿਆ ਜਿਉਂ ਉਹਨਾਂ ਨੇ ਇੱਕ ਲੇਡੀ ਤੋਂ ਉਸ ਤੋਂ ਬਾਅਦ ਅਸੀਂ ਪ੍ਰਾਈਵੇਟ ਸਕੂਲਾਂ ਨਾਲ ਗੱਲ ਕੀਤੀ ਹੁਣ ਸਾਡੇ ਕੋਲ ਪ੍ਰਾਈਵੇਟ ਸਕੂਲ ਵੀ ਕਹਿੰਦੇ ਨੇ ਸਾਡੀਆਂ ਵਰਦੀਆਂ ਸਿਉਂਦਿਆ ਕਰੋ ਹੁਣ ਅਸੀਂ ਫਿਰ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇ ਰਹੇ ਹਾਂ ਕਿ ਪੰਜਾਬ ਪੁਲਿਸ ਦੀਆਂ ਵਰਦੀਆਂ ਮੈਂ ਦੋਨਾ ਸੜੀਆਂ ਮਾਵਾਂ ਪਹਿਣਾ ਬਹੁਤ ਕੁਝ ਦਰੀਆਂ ਬੁਣਨਾ ਜਾਣਦੀਆਂ ਫੁਲਕਾਰੀਆਂ ਬਣਾਉਣੀਆਂ ਆਉਂਦੀਆਂ ਕਾ ਕੱਚੀ ਕਹਾਣੀ ਦਾ ਤੇਲ ਚੱਪਲਾਂ ਸਾਬਣਾ ਜੋ ਮਰਜੀ ਕਰ ਲੋ ਪਰ ਬੇਲੀਆਂ ਬੈਠੀਆਂ ਕਰਿਓ ਜੇ ਉਹ ਉਹਨਾਂ ਦਾ ਹਸਬੰਡ ਉਹਨਾਂ ਦਾ ਭਰਾ ਜਾਂ ਕਮਾਊ ਜਿਹੜਾ ਵੀ ਹੈਗਾ ਕਰੇ ਜਦੋਂ ਤੱਕ ਉਹ ਖੇਤੋਂ ਜਾਂ ਦਫ਼ਤਰੋਂ ਜਾਂ ਕਿਤੇ ਵੀ ਕੋਈ ਕੀਤਾ ਕਰਕੇ ਘਰੇ ਵਾਪਸ ਆਉਂਦਾ ਉਦੋਂ ਤੱਕ ਉਹਦੀ ਘਰ ਵਾਲੀ ਜਾਂ ਉਹਦੀ ਭੈਣ ਘਟੋ ਘਟ 3000 ਤੋਂ 4000 ਰੁਪਿਆ ਪਰ ਹੈਡ ਕਮਾ ਕੇ ਬੈਠਿਆ ਹੁਣ ਫਿਰ ਕਬੀਲਦਾਰੀਆਂ ਲੈਣ ਤੇ ਚੱਲਣਗੇ ਜੀ ਚੈਨਾ ਦੀ ਕਾਮਯਾਬੀ ਇਹੀ ਹੈ ਜੀ ਇਕਲੇ ਦੀ ਵੇਲ ਹੀ ਨਹੀਂ ਹੈਗੀ ਉੱਥੇ ਕੋਈ ਟੈਲੀਵੀਜ਼ਰ ਬਣਾਈ ਜਾਂਦੀ ਹੈ ਕੋਈ ਕੁਝ ਬਣਾਈ ਜਾਂਦੇ ਕੋਈ ਕੁਝ ਬਣਾਈ ਜਾਂਦੀ ਹੈ ਚੈਨਾ ਦੀ ਕਾਮਯਾਬੀ ਦਾ ਇਹੀ ਹਾਲ ਰਾਜ ਹੈ ਸੋ ਕੰਮ ਤੇ ਲਾਈਏ ਆ ਬੜੀ ਖੁਸ਼ੀ ਹੈ ਮਿਲਤਾ ਕਿ ਟੌਪ 10 ਦਸਵੀਂ ਚੋਂ ਉਹ ਬੁਲਾਏ ਮੈਂ ਟੌਪ 10 ਬਾਰਵੀਂ ਵਾਲੇ ਬੁਲਾਏ ਬੱਚੇ ਘਰੇ ਮੈਂ ਬੀ ਹੋ ਗਏ 19 ਕੁੜੀਆਂ ਸੀ ਇੱਕੋ ਹੀ ਸੀ ਜਦੋਂ ਉਹ ਦੀ ਵਾਰੀ ਆਈ ਮੈਂ ਤਾਂ ਜੱਫੀ ਪਾ ਲਈ ਮੈਂ ਕਿਹਾ ਸ਼ੁਕਰਾਤ ਸਾਡੀ ਕਮਿਊਨਿਟੀ ਦੀ ਜਿੱਤ ਰੱਖੀ ਸੀ ਪਰਦੇਸ ਹੈ ਕੁੜੀਆਂ ਨੇ ਤੇ ਫਿਰ ਬਾਅਦ ਚ ਪਤਾ ਨਹੀਂ ਕਿੱਥੇ ਚਲੀ ਜਾਂਦੀਆਂ ਨੇ ਉਹ ਟਾਪਰ ਜਿਹੜੀਆਂ ਨੇ ਵਿਆਹ ਦਿੰਦੇ ਆ ਇਹਨਾਂ ਨੂੰ ਕਬੀਲਦਾਰੀ ਚ ਪਾ ਦਿੰਦੇ ਆ ਇਹਨਾਂ ਨੂੰ ਹਟਾ ਲੈਂਦੇ ਆ ਇਹਨਾਂ ਨੂੰ ਠੀਕ ਹੈ ਨਾ ਸੋ ਐਸ ਵਕਤ ਪੰਜਾਬ ਦੇ ਵਿੱਚ ਪਹਿਲੀ ਵਾਰ ਵੈ ਹਿਸਟਰੀ ਚ ਐਸ ਵਕਤ ਜੋ ਤੱਕ ਆਪਾਂ ਬੈਠੇ ਆ ਪੰਜਾਬ ਦੇ ਵਿੱਚ 7 ਡੀਸੀ ਕੁੜੀਆਂ ਨੇ ਜੀ ਪੰਜਾਬ ਦੀਆਂ 7 ਡੀਸੀ ਇਸ ਵਕਤ 86 ਕੁੜੀਆਂ ਲਈ ਹੋਈਆਂ ਨੇ ਕਿਉਂਕੋ ਕੋਈ ਨਹੀਂ ਕਰ ਕਰ ਸਕਦੀ ਕੰਮ ਵੀ ਏਡੀਸੀ ਡੀਐਸਪੀ ਜਿਸ ਪਦਤਰ ਤੇ ਵੀ ਉਹਦਾ ਡਿਜ਼ਰਵ ਕਰਦੀਆਂ ਨੇ ਉਹਨਾਂ ਦੇ ਅਹੁਦੇ ਮਤਾਵ ਸਾਦੇ ਸੁਤੀਆਂ ਨੂੰ ਕੱਲਾ ਜੰਮਣਾ ਹੀ ਕੋਈ ਆਸਾਨ ਨਹੀਂ ਹੈਗਾ ਉਹਨਾਂ ਨੂੰ ਅਸਮਾਨਾਂ ਚ ਉੱਡਣ ਦਾ ਮੌਕਾ ਦੇਣਾ ਚਾਹੀਦਾ ਮੈਂ ਇੱਕ ਸ਼ੇਰ ਬੋਲਿਆ ਸੀਗਾ ਪਾਰਲੀਮੈਂਟ ਚ ਵਿਮਨ ਡੇ ਸੀ ਕਿ ਇੱਕ ਧੀ ਜਿਹੜੀ ਕਿ ਹਜੇ ਜੰਮੀ ਨਹੀਂ ਹਜੇ ਮਾਂ ਦੇ ਪੇਟ ਚ ਹੈ ਤਾ ਉਹ ਆਪਣੀ ਮਾਂ ਨਾਲ ਗੱਲ ਕਰਦੀ ਹੈ ਬਾਹਰ ਵਾਲਾ ਮਾਹੌਲ ਦੇਖ ਕੇ ਕਹਿੰਦੀ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾ ਹੀ ਨੇ ਜੰਮਦੀਆਂ ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨਹੀਂ ਮਾਏ ਕੁੱਖ ਦੇ ਵਿੱਚ ਨਾ ਕਤਲ ਕਰਾਈ ਇਹ ਹੀ ਮੇਰੀ ਆਰਜ਼ੀ ਨਹੀਂ ਮਾਏ ਕੀ ਪਤਾ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਜੀ ਸੋਚ ਕਰਕੇ ਤੇ ਆਪਣੇ ਲੋਕਾਂ ਦੀ ਮੈਂਟੈਲਿਟੀ ਬਦਲਨੀ ਪਊ ਬਦਲ ਜਾਂਦੀ ਹੈ ਬਦਲਨੀ ਮਿਹਨਤ ਨਾ ਪਊਗੀ ਅਮਲੋਗ ਕੋਲ ਇੱਕ ਪਿੰਡ ਹੈ ਦੋ ਜੋੜੀਆਂ ਕੁੜੀਆਂ ਹੋਗੀਆਂ ਦੋ ਟਵਿੰਨਜ਼ ਕੁੜੀਆਂ ਹੋਗੀਆਂ ਕਈ ਸਾਲ ਪਹਿਲਾਂ ਦੀ ਗੱਲ ਤੇ ਆਗੇ ਲੋਕ ਲੋਕ ਨੂੰ ਬੁਧਾਈਆਂ ਨੇ ਥੋੜੀ ਆਉਂਦੇ ਆਏ ਕਹਿਣਾ ਆਗੇ ਬਸ ਜੀ ਸਾਬਰ ਕਰੋ ਪੁਰਾਣੇ ਜਨਮਾਂ ਦੇ ਪਾਪ ਹੀ ਨੇ ਤੁਹਾਡੇ ਦਾ ਕੋਈ ਜਿਹੜਾ ਦੋ ਦੋ ਕੁੜੀਆਂ ਦੇਤੀਆਂ ਉਹਨੇ ਚੰਗਾ ਜੀ ਉਹਨੇ ਬੰਦੇ ਨੇ ਪੜਾ ਲੀਆਂ ਕੁੜੀਆਂ ਆ 8 ਕ ਮਹੀਨੇ ਪਹਿਲਾਂ ਦੀ ਗੱਲ ਹੈ ਮੇਰਾ ਉਹ ਦੋਨੇ ਜੱਜ ਬਣ ਗਏ ਜੀ ਸੋਨੇ ਕੁੜੀਆਂ ਫੇਰ ਆਗੇ ਉਹੀ ਕਨੇਜੀ ਪੁਰਾਣੇ ਜਨਮਾਂ ਦਾ ਕੋਈ ਪੋਨ ਨਹੀਂ ਨਹੀਂ ਥੋੜੀ ਜਿਹੀ ਇਹ ਤਾਂ ਉਹਦੀ ਬਦਲ ਜਾਂਦੇ ਸੋ ਐਜੂਕੇਸ਼ਨ ਜਿਹੜੀ ਆ ਉਹ ਲੋਕਾਂ ਦੀ ਮੈਂਟੈਲਿਟੀ ਬਦਲ ਸਕਦੀ ਆਉਣ ਵਾਲੇ ਦਿਨਾਂ ਚ ਭਵਿੱਖੜ ਦਿਨਾਂ ਚ ਉਹ ਬੰਦੇ ਨੂੰ ਅਮੀਰ ਜਾਂ ਸੇਠ ਨਹੀਂ ਮੰਨੇ ਜਾਊਗਾ ਜਿਹਦੇ ਕੋਲੇ ਪ੍ਰਾਪਰਟੀਆਂ ਨੇ ਜਾਂ ਜ਼ਮੀਨਾਂ ਨੇ ਉਹਨੂੰ ਅਮੀਰ ਮੰਨਿਆ ਜਾਊਗਾ ਜਿਹਦੇ ਬੱਚੇ ਪੜੇ ਲਿਖੇ ਨੇ ਹਾਈਲੀ ਹਾਈਲੀ ਐਜੂਕੇਟਿਡ ਸਮੈਨ ਬਹੁਤ ਖੁਸ਼ੀ ਆ ਕਿ ਤੁਸੀਂ ਅੱਜ ਇੱਥੇ ਆਏ ਹੋ ਅੱਜ ਦਾ ਤੁਹਾਡੇ ਘਰੇ ਵੀ ਕੜਾਈਆਂ ਚੜਨਗੀਆਂ ਤੇ ਆਉਣਗੇ ਰਿਸ਼ਤੇਦਾਰ ਉਹ ਵੀ ਆਉਣਗੇ ਜਿਹੜੇ ਪਹਿਲਾਂ ਕਹਿੰਦੇ ਸੀ ਕੁਝ ਨਹੀਂ ਕਰ ਸਕਦਾ ਕੁਝ ਨਹੀਂ ਕਰ ਸਕਦੀ ਇਹ ਕੋਲ ਛੱਡੋ ਪਰੇ ਅੱਜ ਉਹ ਵੀ ਆਉਣਗੇ ਸਿੰਧੀ ਸਵੀਟ ਦਾ ਡੱਬਾ ਲੈ ਕੇ ਹਾਂ ਤੁਹਾਡੇ ਕੋਲੇ ਕੁਝ ਹੋਰ ਬੱਚੇ ਵੀ ਆਉਣਗੇ ਜਾਨ ਨੇ ਮਾਪੇ ਤੁਸੀਂ ਕੀ ਪੜਿਆ ਕਿਵੇਂ ਪੜਿਆ ਕਿੱਥੋਂ ਮਿਲਦੀਆਂ ਨੇ ਕਿਤਾਬਾਂ ਦੱਸ ਦੇ ਜ਼ਰੂਰ ਉਹ ਵੀ ਉਹ ਵੀ ਕੰਮ ਗਿਆ ਸੋ ਕਾਮਯਾਬੀ ਤਾਂ ਹੈ ਜੇ ਸਾਰਾ ਸਮਾਜ ਕਾਮਯਾਬ ਹੋਊਗਾ ਕਿਸੇ ਨੂੰ ਠਿੱਬੀ ਲਾ ਕੇ ਕਾਮਯਾਬੀ ਹੋਣੀ ਕਾਮਯਾਬੀ ਨਹੀਂ ਸੋ ਬਹੁਤ-ਬਹੁਤ ਤੁਹਾਨੂੰ ਇੱਕ ਵਾਰੀ ਫੇਰ ਬਧਾਈ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਤੇ ਖਾਨਪੀਂ ਦਾ ਪ੍ਰਬੰਧ ਕੀਤਾ ਹੈ ਆਰਾਮ ਨਾਲ ਜਾਇਓ ਬਹੁਤ ਦੂਰੋਂ ਫਾਜ਼ਿਲਕਾ ਤੋਂ ਵੀ ਆਏ ਹੋ ਫਿਰੋਜ਼ਪੁਰ ਤੋਂ ਵੀ ਆਏ ਹੜੀ ਜਾਇਓ ਬਹੁਤ ਲੋੜ ਹੈ ਤੁਹਾਡੀ ਪੰਜਾਬ ਨੂੰ ਤੇ ਮੇਰੇ ਵੱਲੋਂ ਫੇਰ ਇੱਕ ਵਾਰੀ ਸਾਰਿਆਂ ਨੂੰ ਮੁਬਾਰਕਬਾਦ ਵੀ ਤੇ ਜ਼ਿੰਦਾਬਾਦ ਵੀ ਆਬਾਦ ਰਹੋ ਬਹੁਤ-ਬਹੁਤ